ਅਸੀਂ ਅੱਜ ਪਹੁੰਚੇ ਹੋਏ ਹਾਂ ਹਲਕਾ ਖਰੜ ਦੇ ਬਲਾਕ ਮਾਜਰੀ ਨਜ਼ਦੀਕ ਪਿੰਡ ਮਾਣਕਪੁਰ ਸ਼ਰੀਫ, ਜਿੱਥੇ ਕਿ ਸਰਕਾਰੀ ITI ਹੈ, ਜਿੱਥੇ ਕਿ ਅਨੇਕਾਂ ਕੋਰਸ ਕਰਵਾਏ ਜਾਂਦੇ ਨੇ। Admission Open ਹੈ, ਕੁਝ ਕੁ ਦਿਨ ਬਾਕੀ ਨੇ। ਇਲਾਕੇ ਦੇ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਜਿਹੜੇ ਬੱਚੇ ਨੇ ਉਹਨਾਂ ਨੂੰ ਇਸ ITI ਦੇ ਵਿੱਚ ਦਾਖਲਾ ਕਰਵਾਓ ਤੇ ਨਾਲ ਦੀ ਨਾਲ ਕੋਰਸ ਕਰਵਾ ਕੇ ਆਪਣੇ ਬੱਚਿਆਂ ਨੂੰ ਅੱਗੇ ਵਧਾਓ। ਤਾਂ ਮੈਡਮ, ਜਿਹੜੀ ਇਹ ITI ਹੈ, ਦੱਸਿਆ ਕਿ ਸਰਕਾਰੀ ITI ਹੈ, ਇਹਦੇ ਵਿੱਚ ਕਿਹੜੇ ਕਿਹੜੇ ਕੋਰਸ ਨੇ, ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸ ਦਿਓ, ਤੇ ਕਿਹੜੇ ਕਿਹੜੇ ਕੋਰਸ ਕਰਕੇ ਬੱਚੇ ਪਹਿਲਾਂ ਅੱਗੇ ਵਧੇ ਨੇ, ਵਿਦੇਸ਼ਾਂ 'ਚ ਪਹੁੰਚੇ ਨੇ, ਜਾਂ ਫਿਰ ਹੁਣ ਜਿਹੜੇ ਕੋਰਸ ਨੇ ਉਹਨਾਂ ਰਾਹੀਂ ਕਿਵੇਂ ਭਵਿੱਖ ਬਣ ਸਕਦਾ ਬੱਚਿਆਂ ਦਾ?
ਇਸ ITI ਦੇ ਵਿੱਚ ਸਾਡੇ ਕੋਲ ਇਲੈਕਟ੍ਰੀਸ਼ੀਅਨ ਹੈ, ਮਕੈਨੀਕਲ ਦੇ ਨਾਲ ਰਿਲੇਟਡ ਜਿਹੜੇ ਕੋਰਸ ਆ, ਮਸ਼ੀਨਿਸਟ ਹੈ, ਫਿਟਰ ਹੈ, ਵੈਲਡਰ ਹੈ, ਪਲੰਬਰ ਹੈ, ਕੰਪਿਊਟਰਸ ਦਾ ਹੈ, ਕੰਪਿਊਟਰ ਹਾਰਡਵੇਅਰ ਐਂਡ ਨੈਟਵਰਕਿੰਗ ਹੈ, ਡੀਜ਼ਲ ਮਕੈਨਿਕ ਹੈ ਇੱਕ। ਤਾਂ ਇਹਦੇ ਵਿੱਚ ਸਾਡੇ 2023 ਤੋਂ ਤਾਂ ਲਗਾਤਾਰ ਹੀ ਜਿਹੜੇ ਹੈਗੇ ਆ ਮਾਨਯੋਗ ਸਾਡੇ ਕੈਬਨਿਟ ਮੰਤਰੀ ਸ਼੍ਰੀ ਹਰਜੋਤ ਸਿੰਘ ਬੈਂਸ ਜੀ ਦੀ ਅਗਵਾਈ ਹੇਠ ਜੋ ਚੱਲ ਰਹੀ ਹੈ ਇਹ ITI, ਤਾਂ ਬਹੁਤ ਵਧੀਆ ਚੱਲ ਰਹੀ ਹੈ ਐਡਮਿਸ਼ਨ। ਤਾਂ ਹੁਣ ਜਿਹੜੀ ਹੈਗੀ ਹੈ ਲਾਸਟ ਡੇਟ ਹੈਗੀ ਹੈ, ਇਹਦੇ ਵਿੱਚ ਕੁਝ ਕੁ ਸੀਟਾਂ ਸਾਡੇ ਕੋਲੇ ਕੁਝ ਟ੍ਰੇਡਾਂ ਦੇ ਵਿੱਚ ਖਾਲੀ ਪਈਆਂ। ਇਹ ਜਿਹੜਾ ਕਿੱਤਾ ਮੁਖੀ ਕੋਰਸ ਹੈ, ਇਹਦੇ ਨਾਲ ਜਿਹੜਾ ਬੱਚੇ ਦੇ ਵਿੱਚ ਆਪਣੇ ਹੱਥ ਦੇ ਵਿੱਚ ਹੁਨਰ ਆ ਜਾਂਦਾ, ਉਸ ਦੇ ਨਾਲ ਬੱਚਾ ਆਪਣਾ ਇੱਕ ਸਵੈ ਰੋਜ਼ਗਾਰ ਵੀ ਸਟਾਰਟ ਕਰ ਸਕਦਾ, ਉਹ ਆਪਣੀ ਜੋਬ ਵੀ ਕਰ ਸਕਦਾ, ਅਗਰ ਉਹ ਚਾਹਵੇ ਤਾਂ ਅੱਗੇ ਪੜ੍ਹ ਵੀ ਸਕਦਾ। ਇਸ ਕਰਕੇ ਜਿਹੜਾ ਕਿੱਤਾ ਮੁਖੀ ਕੋਰਸ ਆ, ਇਹ ਬੱਚੇ ਲਈ, ਇੱਕ ਸਿੱਖਿਆਰਥੀ ਲਈ ਬਹੁਤ ਹੀ ਫਾਇਦੇਮੰਦ ਹੈ। ਤੇ ਮੈਂ ਸਾਰੇ ਸਰਪੰਚ ਸਾਹਿਬ, ਇਸ ਪਿੰਡ ਦੇ ਸਾਰੀ ਪੰਚਾਇਤ ਦਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਇਸ ITI ਨੂੰ ਉੱਚਾ ਚੱਕਣ ਵਿੱਚ ਬਹੁਤ ਮੇਰੀ ਹੈਲਪ ਕੀਤੀ।
ਮੈਡਮ, ਇੱਕ ਤਾਂ ਥੋੜ੍ਹਾ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ, ਜਿਨ੍ਹਾਂ ਨੇ ਇੱਥੇ ਬੱਚਿਆਂ ਨੇ ਪੜ੍ਹਨਾ ਆਣ ਕੇ, ਉਹਨਾਂ ਨੂੰ ਲਾਸਟ ਡੇਟ ਜਿਹੜੀ ਐਡਮਿਸ਼ਨ ਦੀ, ਤੇ ਦੂਜੇ ਪਾਸੇ ਕਿੰਨੀ ਕੁ ਫੀਸ ਹੈ, ਕਿੰਨੇ ਘੱਟ ਪੈਸੇ ਦੇ ਵਿੱਚ ਅਸੀਂ ਇਹ ਕੋਰਸ ਕਰ ਸਕਦੇ ਹਾਂ, ਕਿੰਨਾ ਕੁ ਫਾਇਦਾ?
ਇਹਦੀ ਲਾਸਟ ਫੀਸ ਹੈ ਜੀ 30 ਸੈਪਟੰਬਰ ਸਾਨੂੰ ਦਿੱਤੀ ਗਈ ਹੈ ਵਿਭਾਗ ਵੱਲੋਂ। ਤਾਂ ਇਹਦੇ ਵਿੱਚ ਕੈਟਾਗਰੀ ਵਾਈਜ਼ ਸਾਡੀ ਐਡਮਿਸ਼ਨ ਹੁੰਦੀ ਹੈ, ਜਿਹਦੇ ਵਿੱਚ ਜਨਰਲ ਕੈਟਾਗਰੀ ਹੈ, ਉਹਦੇ ਵਿੱਚ ਅਸੀਂ ਫਸਟ ਟਾਈਮ ਜਿਹੜੀ ਹੈ 1350 ਰੁਪਇਆ ਫੀਸ ਲੈਂਦੇ ਹਾਂ। ਟੋਟਲ ਕੁੱਲ ਜੇ ਸਾਲ ਦੀ ਫੀਸ ਕਹੀਏ ਤਾਂ ਸਾਡੇ ਕੋਲੇ 3500 ਦੇ ਲਗਭਗ ਅਸੀਂ ਫੀਸ ਬੱਚੇ ਤੋਂ ਲੈਂਦੇ ਇੱਕ ਸਾਲ ਦੀ। SC students ਦੇ ਵਿੱਚ ਜਿਹੜਾ ਹੈਗਾ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਹੀ ਅਸੀਂ ਫੀਸ ਲੈਂਦੇ ਆ, ਉਹ ਕੁੱਲ ਮਿਲਾ ਕੇ ਜੇ ਅਸੀਂ ਕਹੀਏ ਤਾਂ 250 ਰੁਪਈਆ ਫੀਸ ਲੈਂਦੇ ਆ। ਤਾਂ ਇਹਦੇ ਵਿੱਚ ਜਿਹੜਾ ਹੈਗਾ ਸਿੱਖਿਆਰਥੀ ਬਹੁਤ ਘੱਟ ਫੀਸ ਤੇ ਜਿਹੜਾ ਹੈਗਾ ਆਪਦੇ, ਕਹਿ ਲਓ ਭਵਿੱਖ ਨੂੰ ਬਣਾ ਸਕਦੇ ਆ।
ਠੀਕ ਹੈ, ਤੇ ਨਾਲ ਪਿੰਡ ਦੇ ਸਰਪੰਚ ਦਲਵੀਰ ਸਿੰਘ ਸਾਡੇ ਨਾਲ ਨੇ, ਨੌਜਵਾਨ ਚਿਹਰਾ ਨੇ, ਪਹਿਲਾਂ ਵੀ ਕਾਫੀ ਇਸ ਤਰੀਕੇ ਦੇ ਮੁੱਦੇ ਚੁੱਕ ਕੇ ਪਿੰਡ ਦੇ ਵਿੱਚ ਕਾਫੀ ਫੇਮਸ ਹੋ ਚੁੱਕੇ ਨੇ। ਸਰਪੰਚ ਸਾਹਿਬ, ITI ਦਾ ਪਹਿਲਾਂ ਬਹੁਤ ਬੁਰਾ ਹਾਲ ਸੀ, ਬਿਲਡਿੰਗ ਦਾ ਬਹੁਤ ਖਸਤਾ ਹਾਲਤ ਹੋ ਚੁੱਕੀ ਸੀ, ਪਰ ਇਸ ਨੂੰ ਮੁੜ ਤੋਂ ਉੱਪਰ ਚੁੱਕਣ ਵਾਸਤੇ, ਵਧੀਆ ਬਣਾਉਣ ਵਾਸਤੇ ਉਪਰਾਲੇ ਕੀਤੇ ਜਾ ਰਹੇ ਨੇ। ਕੋਰਸ ਨਵੇਂ ਸ਼ੁਰੂ ਹੋ ਗਏ, ਦਾਖਲੇ ਦੀ ਡੇਟ ਦੱਸਿਆ ਕਿ 30 ਤਰੀਕ ਹੈ, ਪਰ ਕਿੰਨਾ ਕੁ ਮੁਸ਼ਕਲ ਇਸ ਜਗ੍ਹਾ ਉੱਤੇ ਬਿਲਡਿੰਗ ਨੂੰ ਠੀਕ ਕਰਨਾ ਪਿਆ, ਕਿੰਨਾ ਕੁ ਅੱਗੇ ਤੁਹਾਨੂੰ ਲੱਗਦਾ ਕਿ ਇਸ ਬਿਲਡਿੰਗ ਰਾਹੀਂ ਬੱਚਿਆਂ ਦਾ ਭਵਿੱਖ ਬਣ ਸਕਦਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬਿਲਡਿੰਗ ਨੂੰ ਚਲਾਉਣ ਦੇ ਵਿੱਚ ਮਤਲਬ ਬਹੁਤ ਹੀ ਹੈਲਪਫੁਲ ਰਹੇ ਅਤੇ ਸਾਡੇ ਜਿਹੜੇ ਪ੍ਰਿੰਸੀਪਲ ਨੇ, ਇਹਨਾਂ ਦੀ ਬਹੁਤ ਮਿਹਨਤ ਹੈ, ਬਾਕੀ ਜਿਹੜਾ ਸਟਾਫ ਸਾਰਾ ਹੀ ਹੈ। ਅਤੇ ਅਸਲ ਦੇ ਵਿੱਚ ਜਦੋਂ ਸਾਡੀ ਪੰਚਾਇਤ ਬਣੀ, ਉਹ ਤੋਂ ਬਾਅਦ ਯੰਗ ਟੀਮ ਹੈ ਸਾਰੀ ਜੀ, ਮੇਰੇ ਪੰਚਾਇਤ ਮੈਂਬਰ ਖੜ੍ਹੇ ਨੇ ਨਾਲ, ਪੰਚ ਸਾਹਿਬਾਨ ਨੇ ਸਾਰੇ, ਸਾਰਿਆਂ ਨੇ ਬਹੁਤ ਚੰਗੀ ਮਿਹਨਤ ਕੀਤੀ ਹੈ। ਅਤੇ ਮੈਂ ਆਪਣੀ ਇਲਾਕੇ ਨੂੰ ਇਹ ਦੱਸਣਾ ਚਾਹੁੰਦਾ ਇਸ ਮਾਧਿਅਮ ਰਾਹੀਂ ਵੀ ਜਿਹੜੀ ਸਾਡੀ ITI ਹੈ, ਇੱਥੇ ਬਹੁਤ ਵਧੀਆ ਕੋਰਸ ਹੋ ਰਹੇ ਨੇ। ਸੋ ਵੱਧ ਤੋਂ ਵੱਧ ਇਲਾਕਾ ਨਿਵਾਸੀਆਂ ਨੂੰ, ਨੇੜਲੇ ਸਰਪੰਚਾਂ ਨੂੰ ਆਪਣੇ ਵੱਲੋਂ ਮੈਂ ਬੇਨਤੀ ਕਰਦਾ ਖਾਸ ਤੌਰ 'ਤੇ ਕਿ ਇੱਥੋਂ ਵੱਧ ਤੋਂ ਵੱਧ ਆਪਣੇ ਸਟੂਡੈਂਟ ਭੇਜਣ, ਜੋ ਬਹੁਤ ਹੀ ਘੱਟ ਫੀਸ 'ਤੇ ਆਪਣੇ ਐਡਮਿਸ਼ਨ ਲੈ ਕੇ ਆਪਣਾ ਜਿਹੜਾ ਕੈਰੀਅਰ ਹੈ ਉਹਨੂੰ ਬਹੁਤ ਹੀ ਉਚਾਈਆਂ 'ਤੇ ਪਹੁੰਚਾ ਸਕਦੇ ਹੈ ਜੀ।
ਸਰਪੰਚ ਸਾਹਿਬ, ਪਹਿਲਾਂ ਤਾਂ ਗਰੀਬੀ ਬਹੁਤ ਹੁੰਦੀ ਸੀ ਤੇ ਗਰੀਬ ਬੰਦਾ ਇਹ ਸੋਚਦਾ ਸੀ ਕਿ ਮੇਰਾ ਬੱਚਾ ਤਾਂ ਨਹੀਂ ਪੜ੍ਹ ਸਕਦਾ, ਮੇਰੇ ਕੋਲ ਇੰਨੇ ਪੈਸੇ ਨਹੀਂ, ਇੰਨਾ ਦੂਰ ਕਾਲਜ ਜਾਣ ਵਾਸਤੇ ਕੋਈ ਸਾਧਨ ਨਹੀਂ। ਪਰ ਹੁਣ ਤਾਂ ਮੇਰੇ ਖਿਆਲ ਆਪਣੇ ਹਲਕੇ ਵਾਸਤੇ ਬਹੁਤ ਵੱਡਾ ਤੋਹਫਾ ਹੈ ਇਹ ਸਰਕਾਰ ਵੱਲੋਂ ਕਿ ਜਿਹੜਾ ਇਸ ਤਰੀਕੇ ਨਾਲ ITI ਖੋਲ੍ਹ ਕੇ ਉਹਨਾਂ ਬੱਚਿਆਂ ਦਾ ਭਵਿੱਖ ਬਣ ਸਕਦਾ ਹੈ। ਤਾਂ ਕੀ ਲੋਕਾਂ ਨੂੰ ਅਪੀਲ ਕਰੋਗੇ?
ਤੁਸੀਂ ਬਿਲਕੁਲ ਸਹੀ ਕਿਹਾ ਜੀ, ਜਿਵੇਂ ਕਿ ਹੁਣ ਇਸ ITI ਦੇ ਵਿੱਚ ਮੈਡਮ ਨੇ ਦੱਸਿਆ ਕਿ ਬਹੁਤ ਹੀ ਵਾਜਿਬ ਤੇ ਬਹੁਤ ਹੀ ਘੱਟ ਫੀਸ ਹੈ, ਮੰਨ ਲਓ ਇੱਕ ਤਰ੍ਹਾਂ ਦੀ ਫ੍ਰੀ ਆਫ ਕੋਸਟ ਹੈ। ਸੋ ਮੈਂ ਆਪਣੇ ਇਹੀ ਨੇੜਲੇ ਇਲਾਕਿਆਂ ਨੂੰ ਇਹੀ ਬੇਨਤੀ ਕਰਦਾ ਵੱਧ ਤੋਂ ਵੱਧ ਬੱਚਿਆਂ ਨੂੰ ਵੀ ਵੱਧ ਤੋਂ ਵੱਧ ITI ਦੇ ਵਿੱਚ ਆਉਣ, ਐਡਮਿਸ਼ਨਾਂ ਲੈਣ ਆਪਣੀ ਕੈਟਾਗਰੀ ਦੇ ਅਕੋਰਡਿੰਗ। ਜਿੱਦਾਂ ਹੁਣ ਮੈਡਮ ਨੇ ਦੱਸਿਆ ਕੰਪਿਊਟਰ ਦੇ ਕੋਰਸ ਨੇ, ਬੱਚੇ ਲੜਕੀਆਂ ਨੇ ਦੂਰ ਜਾਣਾ ਔਖਾ ਸੀ, ਹੁਣ ਤਾਂ ਆਪਾਂ ਪਿੰਡ ਦੇ ਵਿੱਚ ਹੈ। ਸੋ ਇਹ ਜਿਹੜਾ ਪਿੰਡ ਹੈ ਬਹੁਤ ਹੀ ਨੇੜੇ ਨਿਊ ਚੰਡੀਗੜ੍ਹ ਦੇ ਪੈਂਦਾ, ਸੈਂਟਰ ਦੇ ਵਿੱਚ ਹੈ। ਸੋ ਮੈਂ ਆਸ ਕਰਦਾ ਕਿ ਉਮੀਦ ਕਰਦਾ ਵੀ ਜਿਵੇਂ ਟਰਾਂਸਪੋਰਟੇਸ਼ਨ ਸਿਸਟਮ ਦੀ ਜਾਂ ਕਮੀ ਜੀ ਪਹਿਲਾਂ, ਉਹ ਹੁਣ ਦੂਰ ਹੋ ਚੁੱਕੀ ਹੈ, ਜਾਂ ਬੱਚੇ ਬਿਲਕੁਲ ਘਰ ਦੇ ਬਾਹਰ ITI ਹੈ, ਕਹਿਣ ਦਾ ਮਤਲਬ ਹੈ ਇੱਥੇ ਵੱਧ ਤੋਂ ਵੱਧ ਐਡਮਿਸ਼ਨ ਲਓ ਤੇ ਇਸ ITI ਦੇ ਰਾਹੀਂ ਆਪਣੇ ਕਰੀਅਰ ਨੂੰ ਉੱਪਰ ਲੈ ਕੇ ਜਾਓ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਪਿੰਡ ਦੇ ਸਰਪੰਚ ਤੇ ਮੈਡਮ ਪ੍ਰਿੰਸੀਪਲ ਜਿਨ੍ਹਾਂ ਵੱਲੋਂ ਅਪੀਲ ਇਲਾਕੇ ਦੇ ਲੋਕਾਂ ਨੂੰ ਕੀਤੀ ਹੈ ਕਿ ਹੁਣ ਤਾਂ ਘਾਟ ਆਪਣੇ ਲੋਕਾਂ ਦੀ ਰਹੇਗੀ, ਆਪਣੇ ਬੱਚਿਆਂ ਦੀ ਰਹੇਗੀ, ਅਗਰ ਉਹ ਅੱਗੇ ਨਹੀਂ ਵਧਣਾ ਚਾਹੁੰਦੇ, ਕਿਉਂਕਿ ਹੁਣ ਤਾਂ ਸਰਕਾਰ ਨੇ ਜੋ ITI ਇਹ ਖੋਲ੍ਹੀ ਸੀ, ਇਹ ਮੁੜ ਤੋਂ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਜਾ ਕੇ ਇੱਥੇ ਲਗਾਤਾਰ ਬੱਚੇ ਐਡਮਿਸ਼ਨ ਲੈ ਰਹੇ ਨੇ, ਕਿਉਂਕਿ ਪਿੰਡ ਦੇ ਨਜ਼ਦੀਕ ਹੈ, ਸ਼ਹਿਰ ਦੇ ਨਜ਼ਦੀਕ ਹੈ। ਤਾਂ ਇਸ ITI ਦੇ ਵਿੱਚ ਹਰੇਕ ਤਰ੍ਹਾਂ ਦੀ ਸਹੂਲਤ ਹੈ, ਹਰੇਕ ਤਰ੍ਹਾਂ ਦਾ ਕੋਰਸ ਕੀਤਾ ਜਾ ਰਿਹਾ ਬਹੁਤ ਹੀ ਘੱਟ ਰੇਟਾਂ ਦੇ ਉੱਤੇ। ਨਹੀਂ ਤਾਂ ਪ੍ਰਾਈਵੇਟ ਜਿਹੜੀ ITI ਨੇ ਉੱਥੇ ਲੱਖਾਂ ਰੁਪਈਏ ਦੇਣੇ ਪੈਂਦੇ ਨੇ, ਫਿਰ ਦੂਰ ਵੀ ਜਾਣਾ ਪੈਂਦਾ ਹੈ। ਪਰ ਇਲਾਕੇ ਦੇ ਲੋਕਾਂ ਨੂੰ ਅਪੀਲ ਹੈ ਕਿ ਜਗ੍ਹਾ ਉੱਤੇ ਆਣ ਕੇ ਆਪਣੇ ਬੱਚਿਆਂ ਦਾ ਦਾਖਲਾ ਕਰਵਾਓ, ਜਿਸ ਦੇ ਨਾਲ ਕਿ ਆਪਣੇ ਬੱਚਿਆਂ ਦਾ ਭਵਿੱਖ ਬਣਾਓ, ਕਿਉਂਕਿ ਬੱਚਾ ਪੜ੍ਹਿਆ ਲਿਖਿਆ ਹੋਏਗਾ, ਅੱਗੇ ਗੱਲ ਕਰਨ ਦਾ ਤਰੀਕਾ ਆ ਜਾਂਦਾ ਹੈ। ਕੋਈ ਬੰਦੇ ਦੇ ਹੱਥ ਦੇ ਵਿੱਚ ਹੁਨਰ ਹੁੰਦਾ ਹੈ ਤਾਂ ਕੋਈ ਬਿਜ਼ਨਸ ਖੋਲ੍ਹ ਕੇ ਬੰਦਾ ਬੈਠ ਸਕਦਾ ਹੈ। ਪਰ ਹੁਣ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ, ਤੁਸੀਂ ਵੀ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਬੱਚੇ ਦਾ ਭਵਿੱਖ ਬਣ ਸਕੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਤੇਜ ਸਿੰਘ।